ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਿਹੜੀ ਵੀਡੀਓ ਬਣਾ ਰਹੇ ਹਾਂ ਬੁੱਲ ਦੀ, ਇਹ ਆਪਣੇ ਵੈਸੇ ਮੈਨੂੰ ਦੱਸਣ ਦੀ ਲੋੜ ਨਹੀਂ, ਸਭ ਦਾ ਜਾਣਿਆ ਪਛਾਣਿਆ। ਮੈਂ ਇੱਕ ਗੱਲ ਆਖੂੰ ਵੀ ਇੰਡੀਆ ਦਾ ਸਭ ਤੋਂ ਜਿਹੜਾ ਟੌਪ ਦਾ ਫਾਰਮ ਲਕਸ਼ਮੀ ਡੇਅਰੀ ਫਾਰਮ ਆ, ਤੇ ਉਸ ਫਾਰਮ ਦਾ ਬੁੱਲ ਆ ਪ੍ਰਿੰਸ। ਤੇ ਇਹਦੀ ਜਿਹੜੀ ਮਾਂ ਦਾ ਰਿਕਾਰਡ ਆ ਉਹ 67 ਲੀਟਰ ਆ, ਬਹੁਤ ਵੱਡਾ ਰਿਕਾਰਡ ਆ ਸਟ੍ਰੈਕ ਦੇ ਸੀਮਨ ਦਾ ਇਹ। ਤੇ ਬਹੁਤ ਹੀ ਜ਼ਿਆਦਾ ਸੋਹਣਾ ਬੁੱਲ ਆ, ਜਿੰਨੀ ਵੀ ਕੁਆਲਿਟੀ ਆਖੂੰਗਾ ਮੈਂ ਓਨੀ ਘੱਟ ਆਖੂੰਗਾ, ਕਿਉਂਕਿ ਜੇ ਮੈਂ ਲਕਸ਼ਮੀ ਡੇਅਰੀ ਫਾਰਮ ਦੀ ਗੱਲ ਕਰਾਂ ਵੀ ਜਿਹੜੇ ਇੱਥੇ ਬੁੱਲ ਰੱਖੇ ਜਾਂਦੇ ਆ, ਉਹ ਹਮੇਸ਼ਾ ਉਹ ਬੁੱਲ ਰੱਖੇ ਜਾਂਦੇ ਆ ਵੀ ਜਿਹੜੇ ਬੁੱਲ ਬੜੇ ਚੁਣ ਕੇ, ਵੀ ਮੈਂ ਚੁਣ ਕੇ ਆਖੂੰਗਾ ਵੀ 90-100 ਬੁੱਲਾਂ ਦੇ ਵਿੱਚੋਂ ਕੋਈ ਇੱਕ ਅੱਧਾ ਬੁੱਲ ਜਿਹੜਾ ਇੱਥੇ ਲਕਸ਼ਮੀ ਡੇਅਰੀ ਫਾਰਮ 'ਚ ਫਿੱਟ ਆਉਂਦਾ, ਨਹੀਂ ਫਿੱਟ ਨਹੀਂ ਆਉਂਦਾ ਬੁੱਲ, ਕਿਉਂਕਿ ਇੰਨੀਆਂ ਕੁ ਚੀਜ਼ਾਂ ਵੇਖਣੀਆਂ ਪੈਂਦੀਆਂ, ਦੁੱਧ ਲੈਣ, ਬਰੀਕੀਆਂ, ਸਾਰਾ ਕੁਝ। ਤੇ ਉਸੇ ਤਰ੍ਹਾਂ ਆ ਪ੍ਰਿੰਸ ਆ। ਲੈ ਮੂੰਹ ਆ ਤਾਂ ਨੂੰ ਚੱਕ, ਮੂੰਹ ਥੋੜਾ ਤਾਂ ਨੂੰ ਚੱਕ, ਸਹੀ ਸਹੀ ਕਰਕੇ ਖੜਾ ਇੱਥੇ, ਹਾਂ ਸਹੀ ਸਹੀ ਤਰ੍ਹਾਂ ਖੜਾ, ਸਹੀ ਤਰ੍ਹਾਂ ਖੜਾ, ਹਾਂ। ਤੇ ਆ ਦੇਖੋ, ਦੇਖ ਸਕਦੇ ਬੜਾ ਸੋਹਣਾ ਬੁੱਲ ਆ। ਜਿਹੜੇ ਰਿਕਾਰਡ ਆ ਤੁਹਾਨੂੰ ਆਉਣ ਵਾਲੇ ਟਾਈਮ 'ਚ ਪਤਾ ਲੱਗ ਜਾਣਗੇ, ਬਹੁਤ ਜ਼ਿਆਦਾ ਰਿਕਾਰਡ ਆ 67 ਲੀਟਰ, ਕਿਉਂਕਿ ਆਪਣੇ ਜਿਹੜੇ ਪੰਜਾਬ ਦੇ ਵਿੱਚ ਪਿਛਲੇ ਟਾਈਮਾਂ ਤੋਂ ਆਪਾਂ ਨੂੰ ਪਤਾ ਵੀ ਗਾਵਾਂ ਦੇ ਫਾਰਮ ਬਹੁਤ ਜ਼ਿਆਦੇ ਆ, ਤੇ ਗਾਵਾਂ ਦੇ ਫਾਰਮ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦਾ ਸੀਮਨ ਲੱਗਦਾ। ਤੇ ਗਾਵਾਂ ਦੇ ਵਿੱਚ ਇਹ ਬੁੱਲ ਆ ਜਿਹੜਾ ਬੜਾ ਟੌਪ ਦਾ, ਫਾਰਮਾਂ ਦੇ ਵਿੱਚ ਬਹੁਤ ਜ਼ਿਆਦਾ ਸੀਮਨ ਲੱਗਿਆ ਹੋਇਆ, ਚੰਗੀਆਂ ਵੱਛੀਆਂ ਆਉਣ ਵਾਲੇ ਟਾਈਮ ਸੁਹਾਵਣਾ ਤੇ ਚੰਗੀ ਕ੍ਰਾਂਤੀ ਕਿਸਾਨਾਂ ਦੇ ਵਿੱਚ ਲੈ ਕੇ ਆ ਸਕਦਾ, ਕਿਉਂਕਿ ਜਿਸ ਤਰ੍ਹਾਂ ਝੋਟਿਆਂ ਨੇ ਕ੍ਰਾਂਤੀ ਲਿਆਂਦੀ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ, ਤੇ ਇਹ ਵੀ ਕ੍ਰਾਂਤੀ ਲੈ ਕੇ ਆਊਗਾ। ਆ ਤੁਹਾਨੂੰ ਮੈਂ ਕੈਮਰਾ ਮਾਰ ਕੇ ਸਾਰੇ ਪਾਸੇ ਵਿਖਾ ਦਿੰਨਾ, ਤੇ ਬਹੁਤ ਜ਼ਿਆਦਾ ਸੋਹਣਾ ਬੁੱਲ ਆ ਇਹ। ਤੇ ਆ ਦੇਖੋ, ਤੋਰ ਕੇ ਵਿਖਾ, ਤੋਰੀ ਲੱਤਾਂ ਉੱਤਾਂ ਵੇਖੋ, ਐ ਪੂਰਾ ਝੂਮ ਕੇ ਤੁਰਦਾ ਤੇ ਫਿੱਟ ਸਰੀਰ ਦਾ। ਤੇ ਆ ਵੇਖੋ, ਐ ਪੂਰਾ ਜਿਹੜਾ ਆਪਾਂ ਕਹਿ ਸਕਦੇ ਨਾ ਵੀ ਇੱਕ ਘੋੜੇ ਵਰਗਾ ਸਰੀਰ ਆ, ਵੀ ਜਿਹੜੀ ਇਹਦੀ ਕੁਆਲਿਟੀ ਹੁੰਦੀ ਆ, ਵੇਖੋ ਪਿਆ ਤੁਹਾਨੂੰ ਮੈਂ, ਬਿਲਕੁਲ ਸਿੱਧਾ ਸਿੱਧਾ ਹੁੰਦਾ ਜਿਹੜਾ ਇੱਕ ਤੋਂ ਲੈ ਕੇ ਧੌਣ ਤੋਂ ਲੈ ਕੇ ਪਿੱਠ ਤੱਕਰ, ਤੇ ਸਖਤ ਚਮੜੀ ਦਾ ਹੁੰਦਾ। ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।